Bikram Majithia ਜੀ ਦਾ ਰੌਲਾ ਹੈ, ਇਹ ਬੜਾ ਪੁਰਾਣਾ ਚੱਲਿਆ ਆ ਰਿਹਾ, ਪਰ ਸਾਡੀ ਸਰਕਾਰ ਵੀ ਬੜਾ ਬਹੁਤ ਰੌਲਾ ਪਾਇਆ ਸੀ ਕਿ ਇਦਾਂ ਹੋਏਗਾ, ਇਦਾਂ ਕਰੇਗਾ। ਕੈਪਟਨ ਸਾਹਿਬ ਕਿੰਨਾ ਰੌਲਾ ਪਾਉਂਦੇ ਸੀ, ਕੇਜਰੀਵਾਲ ਸਾਹਿਬ ਵੀ ਉੱਤੋਂ ਮਾਫੀ ਮੰਗ ਕੇ ਗਏ ਨੇ ਕਿ ਗਲਤੀ ਹੋਈ ਹੈ।
ਬਿਕਰਮ ਮਜੀਠੀਆ ਹੈ, ਉਹਨਾਂ ਨੂੰ ਐਸਆਈਟੀ, ਕਿਉਂਕਿ ਉਹ ਵੀ ਅੰਮ੍ਰਿਤਸਰ ਤੋਂ ਹੈ ਔਰ ਉਹਨਾਂ ਦੀ ਗੱਲ ਹੋ ਰਹੀ ਹੈ, ਤੇ ਤੁਹਾਨੂੰ ਲੱਗਦਾ ਹੈ ਕਿ ਇਹ ਜੇ ਐਸਆਈਟੀ ਦੀ ਇਨਵੈਸਟੀਗੇਸ਼ਨ ਉਹ ਠੀਕ ਹੈ, ਨਹੀਂ ਹੈ? ਕੀ ਕੀ ਵਿਚਾਰ?
ਦੇਖੋ, ਮੇਰਾ ਮਕਸਦ, ਮੈਂ ਇਹ ਜ਼ਰੂਰ ਕਹੂੰਗਾ ਕਿ ਜਦੋਂ ਕਾਨੂੰਨੀ ਪ੍ਰਕਿਰਿਆ ਕੋਈ ਵੀ ਕੇਸ ਰਜਿਸਟਰਡ ਹੁੰਦਾ ਤੇ ਕਾਨੂੰਨ ਦਾ ਸਾਹਮਣਾ ਕਰਨਾ ਚਾਹੀਦਾ। ਜੇ ਉਹ ਨਹੀਂ ਹੋਏਗਾ ਤਾਂ ਉਹ ਬਾਹਰ ਆ ਜਾਣਗੇ, ਪਰ ਵੈਂਡੇਟਾ ਪੋਲਿਟਿਕਸ ਕਿਤੇ ਵੀ ਨਹੀਂ ਹੋਣੀ ਚਾਹੀਦੀ। ਜਿਹੜੀ ਬਦਕਿਸਮਤੀ ਪੰਜਾਬ ਦੀ ਹੈ ਕਿ ਜਦੋਂ ਵੀ ਕੋਈ ਸਰਕਾਰ ਬਣਦੀ ਹੈ, ਉਹ ਪੰਜ ਸਾਲ ਟਾਈਮ ਹੁੰਦਾ ਪੀਰੀਅਡ, ਉਹ ਸਭ ਤੋਂ ਵੱਡਾ ਜ਼ੋਰ ਅਗਲੇ ਨੂੰ ਖਤਮ ਕਰਨ ਤੇ ਲਾ ਦਿੰਦੇ ਆ ਕਿ ਅਗਲੀ ਜਿਹੜੀ ਪਾਰਟੀ ਹੈ ਜਾਂ ਅਗਲੇ ਲੀਡਰ ਹੈ ਜਿਨ੍ਹਾਂ ਨਾਲ ਨਹੀਂ ਬਣਦੀ ਜਾਂ ਕੁਝ ਹੁੰਦਾ ਆ, ਉਹਨਾਂ ਤੇ ਸਾਰੀ ਸਾਰੀ ਪਾਵਰ ਲਾ ਦਿੰਦੇ, ਜਦ ਕਿ ਜਿੰਨ ਟਾਈਮ ਤੁਹਾਡੇ ਕੋਲ ਬਾਰਾਂ ਘੰਟੇ ਹੀ ਹੈ, ਸਵੇਰੇ ਦਿਨ ਚੜ੍ਹ ਗਿਆ। ਹੁਣ ਬਾਰਾਂ ਘੰਟੇ 'ਚ ਜਿਹੜੀ ਐਨਰਜੀ ਹੈ ਪੋਜ਼ਿਟਿਵ ਬੰਨੇ ਜਾਊਗੀ ਤੇ ਪੋਜ਼ਿਟਿਵ ਰਿਜ਼ਲਟ ਹੋਣਗੇ, ਨੈਗੇਟਿਵ ਬੰਨੇ ਜਾਏਗੀ, ਨੈਗੇਟਿਵ ਰਿਜ਼ਲਟ ਹੋਣਗੇ। ਹਾਂ, ਇਹ ਕੰਮ ਦੇਖੋ, ਇਹ ਜਿਹੜਾ ਮਜੀਠੀਆ Bikram Majithia ਜੀ ਦਾ ਰੌਲਾ ਹੈ, ਇਹ ਬੜਾ ਪੁਰਾਣਾ ਚੱਲਿਆ ਆ ਰਿਹਾ, ਪਰ ਸਾਡੀ ਸਰਕਾਰ ਵੀ ਬੜਾ ਬਹੁਤ ਰੌਲਾ ਪਾਇਆ ਸੀ ਕਿ ਇਦਾਂ ਹੋਏਗਾ, ਇਦਾਂ ਕਰੇਗਾ। ਕੈਪਟਨ ਸਾਹਿਬ ਕਿੰਨਾ ਰੌਲਾ ਪਾਉਂਦੇ ਸੀ, ਕੇਜਰੀਵਾਲ ਸਾਹਿਬ ਵੀ ਉੱਤੋਂ ਮਾਫੀ ਮੰਗ ਕੇ ਗਏ ਨੇ ਕਿ ਗਲਤੀ ਹੋਈ ਹੈ। ਪਰ ਜਿਹੜੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਾਂ ਤੇ ਕਿਸੇ ਬੰਨੇ ਲਾ ਦੇਣ। ਹੁਣ ਰੋਜ਼ ਵੀ ਇਹ ਚੀਜ਼ਾਂ ਠੀਕ ਨਹੀਂ ਲੱਗਦੀਆਂ, ਇਸ਼ੂ ਹੋਰ ਬੜੇ ਨੇ, ਸਾਰਾ ਸਾਰਾ ਦਿਨ ਇਹੀ ਚੱਲਦਾ ਰਹਿੰਦਾ ਹੈ। ਔਰ ਇਹਦੇ 'ਚ ਮਜੀਠੀਆ ਸਾਹਿਬ ਨੂੰ ਵੀ ਜਿਹੜਾ ਕਾਨੂੰਨ ਦਾ ਰਸਤਾ ਹੈ ਉਹ ਅਪਣਾਉਣਾ ਚਾਹੀਦਾ। ਜਿੱਥੇ ਜਿਹੜੀ ਕੋਈ ਚੀਜ਼ ਹੈ ਹੀ ਨਹੀਂ, ਉਹ ਕਿਵੇਂ ਮਤਲਬ ਕੋਈ ਸਾਬਤ ਕਰ ਸਕਦਾ ਹੈ? ਪਰ ਜਦੋਂ ਕਦੇ ਕੜਤਨ ਜ਼ਬਾਨ ਚੋਂ ਨਿਕਲਦੀ, ਉਸ ਤੋਂ ਬਾਅਦ ਜਦੋਂ ਕੇਸ ਸ਼ੁਰੂ ਹੁੰਦੇ ਫਿਰ ਉਹ ਵੈਂਡੇਟਾ ਲੱਗਦਾ। ਜੇ ਇਹ ਜੇ ਜੇ ਕੰਮ ਸੀ ਜਿੱਦਣ ਸਰਕਾਰ ਬਣੀ ਉਦੋਂ ਹੀ ਅਗਲੇ ਦਿਨ ਨੈਕਸਟ ਡੇ ਇਹਨਾਂ ਨੂੰ ਸ਼ੁਰੂ ਕਰ ਦੇਣਾ ਚਾਹੀਦਾ, ਇਹਦੀ ਇਨਕੁਆਇਰੀ ਉਸੇ ਵੇਲੇ ਹੋਣੀ ਚਾਹੀਦੀ ਤੇ ਦੋਸ਼ੀ ਨੂੰ ਕਦੀ ਵੀ ਸਪੇਅਰ ਨਹੀਂ ਹੋਣਾ ਚਾਹੀਦਾ। ਤੁਹਾਡੇ ਸਾਹਮਣੇ ਰਿਪੋਰਟ ਨਹੀਂ ਖੁੱਲਦੀਆਂ ਜਿੰਨੀਆਂ ਹਾਈ ਕੋਰਟ ਦੇ ਅੰਦਰ ਸੀ ਪਈਆਂ ਰਿਪੋਰਟਸ ਸਨ ਜਿਹੜੀਆਂ ਡਰੱਗ ਦੇ ਮੁਤਲਕ, ਹੋਰ ਵੀ ਸਿੱਟ ਦੀਆਂ ਰਿਪੋਰਟ ਸੀ। ਤੇ ਮੈਂ ਪਾਰਲੀਮੈਂਟ 'ਚ ਪੁੱਛਿਆ ਸੀ, ਮੈਂ ਕਿਹਾ ਤੁਸੀਂ ਕਿਉਂ ਨਹੀਂ ਖੋਲਦੇ? ਅਮਿਤ ਸ਼ਾਹ ਜੀ ਸਾਹਮਣੇ ਬੈਠੇ ਸੀ, ਤੁਸੀਂ ਸ਼ਾਇਦ ਦੇਖਿਆ ਵੀ ਅਗਰ ਡਰੱਗ ਦੇ ਇਸ਼ੂ ਤੇ ਗੱਲ ਹੋ ਰਹੀ ਸੀ। ਮੈਂ ਕਿਹਾ ਅਸੀਂ ਪੰਜ ਪੰਜ ਸਾਲ ਰਿਪੋਰਟਸ ਬੰਦ ਰਹਿੰਦੀਆਂ ਨੇ ਤੇ ਕਿਉਂ ਨਹੀਂ ਖੋਲਦੇ? ਹੋ ਸਕਦਾ ਕਿਸੇ ਦਾ ਨਾਂ ਹੋਵੇ, ਕਿਸੇ ਦਾ ਨਾ ਹੋਵੇ, ਤਾਂ ਇਹ ਇਹ ਲੋਕਾਂ ਨੂੰ ਤਾਂ ਪਤਾ ਲੱਗਣਾ ਚਾਹੀਦਾ ਨਾ। ਇਹ ਕੀ ਗੱਲ ਹੋਈ ਕਿ ਰਿਪੋਰਟ ਬੰਦ ਹੋ ਗਈਆਂ ਜੀ, ਹੁਣ ਹਾਈ ਕੋਰਟ ਖੁੱਲਣੀਆਂ ਨਹੀਂ ਗੀਆਂ, ਤੇ ਫਿਰ ਬਣਾ ਫਿਰ ਰਿਪੋਰਟ ਬਣਾਈਆਂ ਹੀ ਕਿਉਂ? ਸੋ ਜਿਹੜੀ ਜਿਹੜਾ ਜਿਹੜਾ ਵੀ ਕਿਸੇ ਨੂੰ ਇਹੀ ਜਿਹੀ ਗੱਲ ਹੈ, ਮੈਂ ਕਹਿੰਦਾ ਕਾਨੂੰਨ ਦਾ ਜਿਹੜਾ ਮੁਕਾਬਲਾ ਜਾਂ ਕਾਨੂੰਨ ਦੇ ਪ੍ਰਤੀ ਜਿਹੜੀ ਗੱਲਬਾਤ ਕਾਨੂੰਨ ਰਾਹੀਂ ਹੀ ਕਰਨੀ ਜ਼ਿਆਦਾ ਬੈਟਰ ਹੈ।